ਵੈਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਇੱਕ ਪੋਸਟ ਪਾਈ ਸੀ ਖੱਚ ਸੇਰੋਂ ਵਾਲੇ ਨੇ ਹਨਾ ਆਪਾਂ ਨੂੰ ਪਹਿਲਾਂ ਵੀ ਪਤਾ ਆਪਾਂ ਚਾਹੁੰਦੇ ਨਹੀਂ ਸੀ ਦੁਬਾਰੇ ਵੀ ਇਹਦੇ ਖਿਲਾਫ ਕੋਈ ਵੀਡੀਓ ਪਾਈ ਹਨਾ ਆਪਾਂ ਪਹਿਲਾਂ ਵੀ ਕਿਹਾ ਸੀ ਵੀ ਉਹ ਪਿਛਲੀ ਵੀਡੀਓ ਜਿਹੜੀ ਇੱਕ ਲਾਸਟ ਵੀਡੀਓ ਸੀ ਪਰ ਇਹਨੇ ਖੱਚ ਨੇ ਦੁਬਾਰੇ ਫੇਰ ਕੱਲ ਚਾਵਲ ਮਾਰੀ ਆ ਗੁਰੂ ਗੋਬਿੰਦ ਸਿੰਘ ਬਾਰੇ ਹਨਾ ਕੋਈ ਨਾ ਜਦ ਦਿਨ ਅਸੀਂ ਮਿਲੇ ਨਾ ਤੈਨੂੰ ਉਦੋਂ ਦੱਸਾਂਗੇ ਵੀ ਚਮਤਕਾਰ ਕੀ ਹੁੰਦਾ ਤੂੰ ਬਾਰ ਬਾਰ ਯਾਰ ਕਿਸੇ ਦਿੱਤਾ ਤੈਨੂੰ ਕੀ ਲੋੜ ਆ ਤੂੰ ਆਪ ਦੇ ਧਰਮ ਚ ਹੈਗਾ ਜਿਵੇਂ ਤੈਨੂੰ ਠੀਕ ਆ ਕਿ ਕਾਂਬਰੇਟ ਦੇ ਗੰਦੇ ਵੀਰਿਆ ਲਾਦੇ ਤੇਰੀ ਸ਼ਤਰੌਲ ਬਹੁ ਜਿੱਦਣ ਮਿਲ ਗਿਆ ਨਾ ਜੇ ਇਹਨੇ ਨਾ ਮਾਫੀ ਮੰਗੀ ਠੀਕ ਐ ਅਸੀਂ ਇਹਦੇ ਪਿੰਡ ਆ ਕੇ ਦੀ ਸਦਰੋਂ ਕਰਕੇ ਜਾਵਾਂਗੇ ਹੁਣ ਜੇ ਨਾ ਇਹਨੇ ਮਾਫੀ ਮੰਗੀ ਇਹਨੇ ਗੰਦਪਾ ਛੱਡਾ ਯਾਰ ਕਦੇ ਚੱਕ ਕੇ ਕਿਸੇ ਦੀ ਟਿੱਪਣੀ ਕਰ ਦਿੰਦਾ ਵਾਰ-ਵਾਰ ਕਦੇ ਕਿਸੇ ਤੇ ਕਰ ਦਿੰਦਾ ਐਡੀ ਤੈਨੂੰ ਕੌਂਟਰੋਵਰਸੀਆਂ 'ਚ ਰਹਿਣ ਦਾ ਸ਼ੌਂਕ ਆ ਤੈਨੂੰ ਇਹ ਦੱਸਦੀ ਗੱਲ ਗੁਰੂ ਗੁਰੂਆਂ ਵਰਤ ਨਾ ਬੋਲ ਯਾਰ ਤੂੰ ਕਿਸੇ ਬਾਰੇ ਹੋਰ ਭੌਂਕ ਲਾ ਤੂੰ ਆਪਦੇ ਧਰਮ ਦੀ ਗੱਲ ਕਰ ਲਾ ਤੂੰ ਆਪਦੇ ਧਰਮ ਦਾ ਪ੍ਰਚਾਰ ਕਰ ਲਾ ਕਿਸੇ ਦੇ ਧਰਮ ਬੋਲਣ ਦੀ ਤੈਨੂੰ ਕੀ ਲੋੜ ਆ ਬੰਦਾ ਬਣ ਜਾ ਮਤਰਾਣੀ ਤਨੂ ਅਸੀਂ ਬੰਦਾ ਬਣਾ ਕੇ ਛੱਡਾਂਗੇ ਪਹਿਲਾਂ ਤਾਂ ਤੁਹਾਨੂੰ ਅਸੀਂ ਛੱਡਤਾ ਠੀਕ ਆ ਪਹਿਲਾਂ ਤੂੰ ਬਾਈ ਦੀਪ ਸਿੱਧੂ ਬਾਰੇ ਚਾਵਲ ਮਾਰੀ ਸੀ ਵੀ ਉਹ ਗਦਾਰ ਆ ਠੀਕ ਆ ਤੂੰ ਸਾਡੇ ਧਰਮ ਨੂੰ ਵਾਰ-ਵਾਰ ਕਿਉਂ ਟਾਰਗੇਟ ਕਰਦਾਗਾ ਜਾਨ ਬੁੱਝ ਕੇ ਸਾਡੇ ਧਰਮ ਨੂੰ ਟਾਰਗੇਟ ਕਰ ਰਹੇ ਆ ਪਹਿਲਾਂ ਬਾਈ ਦੀਪ ਨੂੰ ਗਦਾਰ ਕਹਿੰਦਾ ਜੀ ਅੱਜ ਕੱਲ ਇਹਨੇ ਗੁਰੂ ਗੋਬਿੰਦ ਸਿੰਘ ਦੀ ਪੋਸਟ ਪਾ ਕੇ ਹਨਾ ਤਾਂ ਜਮੀ ਸੱਦ ਕਰਤਾ ਵੀ ਇਹ ਬੰਦਾ ਸਿੱਖਾਂ ਤੇ ਜਾਨ ਬੁੱਝ ਕੇ ਇਲਜ਼ਾਮ ਲਾਉਂਦਾ ਜਾਨ ਬੁੱਝ ਕੇ ਤਨੋਂ ਚਮਤਕਾਰ ਨਹੀਂ ਜਾਂ ਕੁਝ ਹੋਰ ਨਹੀਂ ਤੈਨੂੰ ਚਮਤਕਾਰ ਅਸੀਂ ਦਿਖਾਵਾਂਗੇ ਵੀ ਕਿਵੇਂ ਹੁੰਦਾ ਚਮਤਕਾਰ ਠੀਕ ਹੈ ਨਾ ਹੁਣ ਆਦਾਸਾ ਪਾਸਾ ਦੇਖ ਕੇ ਰਹੀਂ ਕਿਉਂਕਿ ਬਹੁਤ ਚਿਰ ਹੋ ਗਿਆ ਤੈਨੂੰ ਜੀ ਸਾਨੂੰ ਬਰਦਾਸ਼ਤ ਕਰਦੇ ਹੁਣ ਤੂੰ ਬਰਦਾਸ਼ਤ ਤੋਂ ਬਾਹਰ ਆ ਮਾਫੀ ਮੰਗ ਲਾ ਮਿੱਤਰਾ ਨਹੀਂ ਤੇਰੀ ਸਟਰੋਲ ਬਹੁਤ ਹੋਣੀ ਆ ਹੁਣ ਠੀਕ ਹੈ ਨਾ ਬਾਕੀ ਹੋਰ ਵੀ ਨੌਜਵਾਨਾਂ ਨੂੰ ਕਹਿਣਾ ਹਨਾ ਵੀ ਇਹਦੀਆਂ ਗੱਲਾਂ 'ਚ ਨਹੀਂ ਆਉਣ ਦੀ ਲੋੜ ਹਨਾ ਇਹ ਕਿਸੇ ਵੀ ਪੋਸਟ ਤੇ ਪਾਉਂਦਾ ਇਹ ਦੂਬਾ ਫੜ ਕੇ ਮੋਬਾਈਲ ਜਾਦੀ ਇਹ ਪਹਿਲਾਂ ਦਾ ਅਸੀਂ ਡਿਲੀਟ ਕਰੋ ਹੱਥ ਨੇ ਡੱਕ ਕੇ दारू ਨਾਲ ਰੋਜ਼ ਪੋਸਟਾਂ ਪਾਉਣ ਲੱਗਿਆ ਕਦੇ ਕਾਸੀ ਦੀ ਪਾਉਂਦਾ ਕਦੇ ਕਾਸੀ ਇਹ ਲਾ ਫੋਨ ਜੇ ਖੋਗੇ ਪੰਨਣਾ ਬੂ ਪਹਿਲਾਂ ਸਾਨੂੰ